ਆਹ ਦੇਖੋ ਮਾੜਾ ਜਿਹਾ। ਬਸ ਛੱਡ ਜੋ, ਅਸਲੀ ਨਚਾਰ ਤਾਂ ਹੁਣ ਆਏ ਆ। ਉਹ ਵਿਚਾਰੇ ਰੋਟੀ ਲਈ ਨੱਚਦੇ ਆ, ਇਹ ਦਿਖਾਵੇ ਲਈ ਨੱਚਦੇ ਆ। ਅਜੇ ਕਹਿੰਦੇ ਅਸਲੀ ਨਚਾਰ ਤਾਂ ਜਿਉਂਦੇ ਆ, ਜਿਉਂਦੇ ਆ। ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ, ਜਿੱਥੇ ਤੁਸੀਂ ਇਹਨਾਂ ਨੂੰ ਬੁਲਾ ਲਿਆ, ਉੱਥੇ ਆਰਕੈਸਟਰਾ ਬੁਲਾਉਣ ਦੀ ਕੋਈ ਲੋੜ ਨਹੀਂ। ਆ ਕੇ ਇਹਨਾਂ ਨੇ ਆਪੇ ਟਪੂਸੀਆਂ ਜਿਹੀਆਂ ਮਾਰਨ ਲੱਗ ਪੈਣਾ ਤੇ ਲੋਕਾਂ ਦਾ ਵਧੀਆ ਮਨੋਰੰਜਨ ਕਰਨਗੇ। ਤੇ ਕਈ ਉੱਥੋਂ ਵਿੱਚ ਬਾਹਲੇ ਵੱਡੇ ਵਿਦਵਾਨ ਉੱਠਣਗੇ, ਆਖਣਗੇ ਇਹਨਾਂ ਨੇ ਤਾਂ ਉਹਨਾਂ ਨੂੰ ਇੱਜ਼ਤ ਨਾਲ ਪਾਸੇ ਕੀਤਾ ਸੀਗਾ। ਇੱਜ਼ਤ ਨਾਲ ਸਾਲਾ ਕੀ ਪਾਸੇ ਕੀਤਾ ਸੀਗਾ? ਨਹੀਂ, ਜਿਹੜੀ ਥੱਲੇ ਸਟੇਜ ਲਾਈ ਆ, ਉਹਨਾਂ ਨੇ ਕੀ ਸਾਲਿਆਂ ਨੇ ਉੱਥੇ ਕਿੱਕਲੀ ਪਾਉਣ ਨੂੰ ਰੱਖਿਆ ਹੈਗਾ? ਉੱਥੇ ਨੱਚ ਲੈਣ। ਉਹ ਕਾਹਦੇ ਵਾਸਤੇ ਰੱਖੀ ਹੈ? ਉੱਥੇ ਨੱਚਣ ਜਾ ਕੇ, ਸਾਲੇ ਬਾਂਦਰ ਕੌਮ।